ਸਮੂ ਸਿੱਖ ਸੰਗਤ ਨੂੰ ਬੇਨਤੀ ਕਰਦਾ ਹੈ ਕਿ ਜਿਹੜਾ ਅਮਰਜਪਾਲ ਸਿੰਘ ਮੈਰੋ ਨੇ ਜਿਹੜਾ ਗ੍ਰਾਉਂਡ ਵਾਲਾ ਕੇਸ ਚੱਕਿਆ ਹੋਇਆ ਹੈ ਸਾਤਾ ਸਾਰੀ ਸਿੱਖ ਸੰਗਤ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ ਡਟ ਕੇ ਤੇ ਜਿਹੜੇ ਵੀ ਉਹਦੇ ਵਿੱਚ ਮਤਲਬ ਪੀੜਤ ਬੰਦੇ ਆ ਜਿਨ੍ਹਾਂ ਦਾ ਸ਼ੋਸ਼ਣ ਹੋਇਆ ਉਹਨਾਂ ਨੂੰ ਵੀ ਵੀ ਉੱਤਰ ਵੀ ਆਪਣੇ ਸਟੈਂਡ ਤੇ ਖੜੇ ਰਹਿਣਾ ਚਾਹੀਦਾ ਹੈ ਤਾਂ ਹੀ ਜੇ ਮਤਲਬ ਮਦਦ ਕਰਕੇ ਤਾਂ ਹੀ ਮਦਦ ਕਰੀ ਦਾ ਸਵਾਦ ਹੈ ਐਨਾ ਉਹ ਜ਼ੋਰ ਲਾਉਂਦਾ ਹੈ ਕੱਲ ਨੂੰ ਹੌਸਟਾਈਲ ਹੋ ਜਾਣੇ ਆ ਉਹ ਗੱਲ ਬਹੁਤ ਫਿਰ ਬੰਦੇ ਦਾ ਮਨ ਦੁਖਦਾ ਹੈ ਇਹਨਾਂ ਨੂੰ ਵੀ ਆਪਣੇ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈ ਆਪਣੇ ਸਟੈਂਡ ਤੇ ਖੜੇ ਰਹਿਣੇ ਇਹ ਬਈ ਹਾਂ ਅਸੀਂ ਸ਼ਿਕਾਇਤ ਹੀ ਕਰਾਂਗੇ ਅਸੀਂ ਸਮਝੌਤਾ ਨਹੀਂ ਕਰਦੇ ਤਾਂ ਅਮਰਿਤਪਾਲ ਮੈਰੋ ਦੇ ਜਿਹੜਾ ਅਸਲੀ ਮਤਲਬ ਫਲ ਮਿਲੂਗਾ ਉਹਨੂੰ ਦੀ ਮਿਹਨਤ ਦਾ ਸਮੂ ਸਿੱਖ ਸੰਗਤ ਨੂੰ ਬੇਨਤੀ ਕਰਦਾ ਹੈ ਕਿ ਜਿਹੜਾ ਅਮਰਿਤਪਾਲ ਸਿੰਘ ਮੈਰੋ ਨੇ ਜਗਰਾਉਂ ਵਾਲਾ ਕੇਸ ਚੱਕਿਆ ਹੋਇਆ ਹੈ ਸਾਧਾ ਸਾਰੀ ਸਿੱਖ ਸੰਗਤ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ ਡਟ ਕੇ ਤੇ ਜਿਹੜੇ ਵੀ ਉਹਦੇ ਵਿੱਚ ਮਤਲਬ ਪੀੜਤ ਬੰਦੇ ਆ ਜਿਨ੍ਹਾਂ ਦਾ ਸ਼ੋਸ਼ਣ ਹੋਇਆ ਉਹਨਾਂ ਨੂੰ ਵੀ ਵੀ ਉੱਤਰ ਵੀ ਆਪਣੇ ਸਟੈਂਡ ਤੇ ਖੜੇ ਰਹਿਣਾ ਚਾਹੀਦਾ ਹੈ ਤਾਂ ਹੀ ਜੇ ਮਤਲਬ ਮਦਦ ਕਰਕੇ ਤਾਂ ਹੀ ਮਦਦ ਕਰੀ ਦਾ ਸਵਾਦ ਹੈ ਐਨਾ ਉਹ ਜੂਰ ਲਾਉਂਦਾ ਹੈ ਕੱਲ ਨੂੰ ਹੌਸਟਾਈਲ ਹੋ ਜਾਣੇ ਆ ਉਹ ਗੱਲ ਬਹੁਤ ਫਿਰ ਬੰਦੇ ਦਾ ਮਨ ਦੁਖਦਾ ਹੈ ਇਹਨਾਂ ਨੂੰ ਵੀ ਆਪਣੇ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈ ਆਪਣੇ ਸਟੈਂਡ ਤੇ ਖੜੇ ਰਹਿਣੇ ਇਹ ਪਈ ਹਾਂ ਅਸੀਂ ਕਹਿਤੀ ਕਰਾਂਗੇ ਅਸੀਂ ਸਮਝੌਤਾ ਦੀ ਕਰਦੇ ਤਾਂ ਅਮਰਿਤਪਾਲ ਮੈਰੋ ਦੇ ਜਿਹੜਾ ਅਸਲੀ ਮਤਲਬ ਫਲ ਮਿਲੂਗਾ ਉਹਨੂੰ ਦੀ ਮਿਹਨਤ ਦਾ